ਸਤਿਗੁਰੂ ਜੀ ਨੇ kirpan ਪਹਿਨੀ। ਖਿਆਲ ਕਰਿਓ, kirpan ਤੇ talwar ਦੇ ਵਿੱਚ ਬੜਾ ਫਰਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਦੇ ਵਿੱਚ ਸ਼ਮਸ਼ੀਰ ਹੈ, kirpan ਹੈ, ਤੇ ਔਰੰਗਜ਼ੇਬ ਦੇ ਹੱਥ ਦੇ ਵਿੱਚ talwar ਹੈ। ਔਰੰਗਜ਼ੇਬ ਦੀ talwar ਜਦੋਂ ਸਮਾਂ ਬਣਿਆ ਹਿੰਦੂਆਂ ਨੂੰ ਇਸਲਾਮ ਮਤ ਵਿੱਚ ਧਾਰਨ ਕਰਨ ਦਾ, ਔਰੰਗਜ਼ੇਬ ਦੀ talwar 1.25 ਮਣ ਜੰਜੂ ਲਾਹ ਕੇ ਸ਼ਾਮ ਨੂੰ ਪ੍ਰਸ਼ਾਦਾ ਛਕਦਾ ਉਹਦੀ talwar ਦੇ ਨਾਲ, ਕਲਮ ਕਰਦਾ ਹੈ ਕਈਆਂ ਦੇ ਸੀਸ। ਪਰ ਔਰੰਗਜ਼ੇਬ ਦੀ talwar ਨੂੰ ਠੱਲ ਪਾਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ kirpan ਨੇ। Kirpan ਦੇ ਡੈਫੀਨੇਸ਼ਨ, ਪਰਿਭਾਸ਼ਾ ਵੱਖਰੀ ਹੈ, talwar ਦੀ ਵੱਖਰੀ ਹੈ। Kirpan ਕਿਰਪਾ ਆਨ ਗੁਰੂ ਦੀ ਕਿਰਪਾ। ਇਹ kirpan ਉਸ ਵਕਤ ਉਠਾਈ ਗਈ ਜਦੋਂ ਜ਼ਾਲਮ ਚੜ੍ਹ ਕੇ ਆਉਂਦਾ ਹੈ, ਨਿਹੱਥਿਆਂ ਤੇ ਵਾਰ ਕਰਦਾ ਹੈ, ਗਰੀਬ ਮਜ਼ਲੂਮਾਂ ਦੀ ਰਾਖੀ ਵਾਸਤੇ ਸਤਿਗੁਰਾਂ ਨੇ ਤੇ ਸਾਨੂੰ ਵੀ ਪਾਤਸ਼ਾਹ ਜੀ ਨੇ ਸ਼ਸਤਰ ਦੇ ਕੇ ਕਿਹਾ ਵੀ ਗੁਰੂ ਦੇ ਸਿੰਘਾ, ਤੇਰੇ ਕੋਲ ਵੀ kirpan ਜ਼ਰੂਰੀ ਹੈ, ਤੂੰ ਵੀ kirpan ਸ਼ਸਤਰ ਨੂੰ ਪਿਆਰ ਕਰਨਾ ਹੈ। ਹੁਣ ਖਿਆਲ ਕਰੋ, ਸਤਿਗੁਰਾਂ ਨੇ ਸ਼ਸਤਰ ਦੇ ਨਾਲ ਬੜਾ ਪਿਆਰ ਕੀਤਾ। ਜਿੱਦਣ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਾ, ਇਤਿਹਾਸ ਹਰ ਵਾਰ ਆਪ ਸੰਗਤਾਂ ਸਰਵਣ ਕਰਦੇ ਹੋ, ਸਤਿਗੁਰਾਂ ਨੇ ਸਭ ਤੋਂ ਪਹਿਲਾਂ ਖੱਚਰਾਂ ਦੇ ਉੱਪਰ ਤੀਰਾਂ ਦੀਆਂ ਖੁਰਜੀਆਂ ਭਰ ਭਰ ਕੇ ਲੱਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣਗੀਆਂ। ਕਿਰਪਾਨਾਂ, ਖੰਡੇ ਸਤਿਗੁਰਾਂ ਨੇ ਆਪਣੀ ਹਿੱਕ ਦੇ ਨਾਲ ਲਾਏ, ਸਿੰਘਾਂ ਦਾ ਸ਼ਿੰਗਾਰ ਕੀਤਾ। ਆਪਾਂ ਕਿਤੇ ਜਾਣਾ ਹੋਵੇ ਤੇ ਸ਼ਿੰਗਾਰ ਬੰਨ ਸੋਨੇ ਕਰਦੇ ਹਾਂ, ਸਤਿਗੁਰੂ ਜੀ ਦੇ ਸਿੰਘ ਸ਼ਸਤਰਾਂ ਦਾ ਸ਼ਿੰਗਾਰ ਕਰਦੇ ਸਨ। ਸ਼ਸਤਰਾਂ ਨੂੰ ਪਹਿਲ ਦਿੱਤੀ ਪਾਤਸ਼ਾਹ ਜੀ ਨੇ। ਪਾਤਸ਼ਾਹ ਜੀ ਨੇ ਬੜਾ ਪਿਆਰ ਕੀਤਾ ਵੀ ਸਿੰਘੋ, ਤੁਹਾਡੇ ਕੋਲ ਸ਼ਸਤਰ ਦਾ ਹੋਣਾ ਬੜਾ ਜ਼ਰੂਰੀ ਹੈ। ਆਪਾਂ ਤੇ ਛੋਟੀ ਜਿਹੀ kirpan ਪਾਉਂਦੇ ਹਾਂ, ਉਹ ਵੀ ਕਈ ਮੇਰੇ ਵੀਰ ਸ਼ਾਮ ਨੂੰ ਆਰਾਮ ਕਰਨ ਲੱਗੇ ਕਿੱਲੀ ਤੇ ਟੰਗ ਦਿੰਦੇ ਨੇ, ਕਿਤੇ ਸੌਣ ਲੱਗਿਆ ਰਾਤ ਨੂੰ ਵੱਖੀ ਦੇ ਵਿੱਚ ਨਾ ਵੱਜ ਜਾਵੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਆਪਣੀ ਹਿੱਕ ਦੇ ਉੱਪਰ ਰੱਖ ਕੇ ਸੋਇਆ ਕਰ kirpan ਨੂੰ। ਕਹਿਣ ਤੋਂ ਭਾਵ ਪਾਤਸ਼ਾਹ ਜੀ ਕਹਿਣ ਲੱਗੇ, ਰਾਤ ਪਈ ਦਿਨ ਚੜ੍ਹਨਾ ਕਿ ਨਹੀਂ ਚੜ੍ਹਨਾ? ਕਹਿਣ ਲੱਗੇ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੈਨੂੰ ਗਿਫਟ ਦਿੱਤਾ ਹੈ ਨਾ, ਇਹਨੂੰ ਆਪਣੇ ਸਤਿਕਾਰ ਦੇ ਨਾਲ ਸਿਰਹਾਣੇ ਵਾਲੇ ਬੰਨੇ ਜਾਂ ਆਪਣੀ ਹਿੱਕ ਦੇ ਉੱਪਰ ਰੱਖ ਕੇ ਸੋਇਆ ਕਰ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੋਹਫਾ ਹੈ, ਇਹਦਾ ਅਦਬ ਕਰ।